ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਆ ਮੱਠੀਆਂ ਵਧੀਆ ਤੇ ਸੌਖੇ ਤਰੀਕੇ ਨਾਲ। ਆਪਾਂ ਬਣਾਉਣੇ ਅੱਜ ਮੱਠੀਆਂ ਮੈਦੇ ਦੀਆਂ ਤੇ ਆਪਾਂ 2 ਕਿਲੋ ਲਿਆ ਮੈਦਾ। ਤੇ ਮੱਠੀਆਂ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ ਆਪਾਂ ਆਹ ਕਾਲੀ ਮਿਰਚ, ਇਹ ਕਰੀ ਆ ਦਰੜ ਫਰੜ, ਮਤਲਬ ਤੋੜੀ ਆ ਇਹ, ਬਰੀਕ ਰਗੜੀ ਨਹੀਂ। ਇੰਨੀ ਕੁ 2 ਕੁ ਚਮਚੇ ਪਾਵਾਂਗੇ ਇਹਦੇ 'ਚ, 2 ਕਿਲੋ ਮੈਦੇ 'ਚ ਕਾਲੀ ਮਿਰਚ। ਉਸ ਤੋਂ ਬਾਅਦ ਆਪਾਂ ਪਾਵਾਂਗੇ ਅਜਵਾਇਣ, 3 ਕੁ ਚਮਚੇ ਪਾਏ ਆਪਾਂ 2 ਕਿਲੋ ਮੈਦੇ 'ਚ ਅਜਵਾਇਣ ਦੇ। ਇਹਨੂੰ ਐਂ ਹੱਥ 'ਤੇ ਥੋੜ੍ਹਾ ਜਿਹਾ ਮਲ ਕੇ ਪਾਉਣਾ, ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਮੱਠੀਆਂ ਦਾ ਬਹੁਤ ਵਧੀਆ ਆਉਂਦਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਕਸੂਰੀ ਮੇਥੀ, ਇੰਨੀ ਕੁ ਲੱਪ ਕੁ ਤੁਸੀਂ ਪਾ ਸਕਦੇ ਆ ਕਸੂਰੀ ਮੇਥੀ 2 ਕਿਲੋ ਮੈਦੇ 'ਚ। ਪਾਵਾਂਗੇ ਗਰਮ ਪਾਣੀ, ਪਾਣੀ ਪਾਵਾਂਗੇ 2 ਕਿਲੋ ਮੈਦੇ 'ਚ 800 ਗ੍ਰਾਮ। ਆਹ ਕੜਛੀ ਆ ਜਿਹੜੀ ਇਹ ਹੈਗੀ ਆ 100 ਗ੍ਰਾਮ ਦੀ, ਇਹ 8 ਪਾਵਾਂਗੇ। ਘਿਓ ਪਾਵਾਂਗੇ ਆਪਾਂ 400 ਗ੍ਰਾਮ, ਮਤਲਬ 4 ਕੜਛੀਆਂ। 4 ਕੜਛੀਆਂ ਪਾਉਣਾ ਘਿਓ ਦੀਆਂ। ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਇਹਦੇ 'ਚ ਮਿੱਠਾ ਸੋਡਾ, ਇੰਨਾ ਕੁ। ਇਹਦੇ ਨਾਲ ਮੱਠੀਆਂ ਜਿਹੜੀਆਂ ਖਸਤਾ ਤੇ ਸੌਫਟ ਰਹਿੰਦੀਆਂ। ਇਸ ਤਰੀਕੇ ਨਾਲ ਆਪਾਂ ਗੁੰਨਣਾ ਮੈਦਾ ਮੱਠੀਆਂ ਦਾ। ਹਾਂਜੀ, ਆਪਾਂ ਨਮਕ ਇਹਦੇ 'ਚ ਪਹਿਲਾਂ ਪਾਇਆ ਨਹੀਂ, ਤੇ 2 ਕਿਲੋ 'ਚ ਆਮ ਨਾਰਮਲ ਜਿਹੜੇ ਚਮਚ, ਇਹ 4 ਚਮਚੇ ਪਾਉਣੇ ਆਪਾਂ ਨਮਕ ਦੇ। ਹਾਂਜੀ, ਆਪਾਂ ਇਸ ਤਰੀਕੇ ਨਾਲ ਮੱਠੀਆਂ ਦਾ ਜਿਹੜਾ ਮੈਦਾ ਗੁੰਨ ਕੇ ਤਿਆਰ ਕਰਨਾ ਤੇ ਮੱਠੀਆਂ ਬਹੁਤ ਵਧੀਆ ਬਣਦੀਆਂ ਇਹਦੀਆਂ। ਹਾਂਜੀ, ਆਪਾਂ ਮੱਠੀਆਂ ਦਾ ਇਹ ਮੈਦਾ ਗੁੰਨ ਕੇ ਰੱਖਿਆ ਸੀ ਤੇ ਹੁਣ ਆਪਾਂ ਇਹਦੀਆਂ ਬਣਾਉਣਾ ਮੱਠੀਆਂ। ਇਹਨੂੰ ਇਸ ਤਰੀਕੇ ਨਾਲ ਪਹਿਲਾਂ ਕੱਟਣਾ ਹੈ, ਉਸ ਤੋਂ ਬਾਅਦ ਇਹਨੂੰ ਐਂ ਲੰਮਾ ਲੰਮਾ ਕਰਕੇ ਤੇ ਇਹਨੂੰ ਇਸ ਤਰੀਕੇ ਨਾਲ ਕਰਦ ਨਾਲ ਵੀ ਕੱਟ ਸਕਦੇ ਹਾਂ। ਇਹਨੂੰ ਐਂ ਗੋਲ ਕਰਕੇ ਉਸ ਤੋਂ ਬਾਅਦ ਇਹਨੂੰ ਐਂ ਨੱਪ ਕੇ ਐਂ ਗੋਲ ਗੋਲ ਮੱਠੀਆਂ ਬਣਾਉਣੀਆਂ, ਨਹੀਂ ਤਾਂ ਇੱਦਾਂ ਹੱਥ ਨਾਲ ਵੀ ਆਪਾਂ ਨੱਪ ਸਕਦੇ ਹਾਂ, ਐਂ ਪੇੜੇ ਸਾਰੇ ਕੱਟ ਕੇ। ਇਸ ਤਰੀਕੇ ਨਾਲ ਮੈਦੇ ਨੂੰ ਕੱਟ ਕੇ ਇਹਨੂੰ ਆਪਾਂ ਲੰਬਾ ਕਰ ਲੈਣਾ। ਉਸ ਤੋਂ ਬਾਅਦ ਇਹਨੂੰ ਐਂ ਆਪਾਂ ਜਿੱਡੀ ਮੱਠੀ ਬਣਾਉਣੀ ਆ ਉਨੀ ਉਨੀ ਐਂ ਆਪਾਂ ਤੋੜ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਟੁੱਟਿਆ ਹੋਇਆ ਪਾਸਾ ਹੁੰਦਾ ਇਹਨੂੰ ਐਂ ਉੱਪਰ ਰੱਖ ਕੇ ਐਂ ਹੱਥ ਨਾਲ ਨੱਪ ਕੇ ਪੂਰੀ ਗੋਲ ਮੱਠੀ ਬਣਦੀ ਆ। ਇਹਨੂੰ ਐਂ ਸਿਰਫ ਇੱਕ ਵਾਰੀ ਨੱਪਣ ਨਾਲ ਹੀ ਐ ਪ੍ਰੋਪਰ ਗੋਲ ਮੱਠੀ ਬਣ ਜਾਂਦੀ ਆ। ਵਧੀਆ ਤੇ ਸੌਖਾ ਤਰੀਕਾ ਹੈ। ਇਸ ਤਰੀਕੇ ਨਾਲ ਤੁਸੀਂ ਜਲਦੀ ਬਣਾ ਸਕਦੇ ਆ। ਆਹ ਦੇਖੋ, ਬਹੁਤ ਵਧੀਆ ਤੇ ਗੋਲ ਮੱਠੀ ਬਣਦੀ ਆ ਐ ਨੱਪ ਕੇ। ਅਸਲ ਇਹੀ ਤਰੀਕਾ ਇਹਦਾ ਮੱਠੀ ਬਣਾਉਣ ਦਾ। ਇੱਕ ਨਾਲ ਨੱਪਣ ਨਾਲ ਨਾਲੇ ਜਿਹੜਾ ਇਹਦਾ ਵਿਚਾਲਾ ਹੈ ਉਹ ਥੋੜ੍ਹਾ ਪਤਲਾ ਰਹਿੰਦਾ, ਮੱਠੀ ਪੂਰੀ ਖਸਤਾ ਬਣਦੀ ਆ, ਵਿਚਾਲਿਓਂ ਕੱਚੀ ਨਹੀਂ ਰਹਿੰਦੀ। ਹਾਂਜੀ, ਆਪਾਂ ਪਹਿਲਾਂ ਮੱਠੀਆਂ ਬਣਾਈਆਂ ਸੀ, ਉਹਨਾਂ ਟੋਕਾਂ ਤੋੜ ਕੇ ਗੋਲ ਗੋਲ, ਤੇ ਆਹ ਮੱਠੀਆਂ ਆਪਾਂ ਬਣਾਉਣੇ ਆ ਵੇਲ ਕੇ। ਇਸ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਆ, ਪੇੜੇ ਕਰਕੇ, ਉਸ ਤੋਂ ਬਾਅਦ ਵੇਲ ਕੇ ਫਿਰ ਇਹਨਾਂ ਨੂੰ ਕੱਟ ਕੇ, ਇਸ ਤਰੀਕੇ ਨਾਲ ਵੀ ਵਧੀਆ ਮੱਠੀਆਂ ਬਣਦੀਆਂ। ਆਪਾਂ ਇਹਨੂੰ ਵੇਲਾਂਗੇ ਚੌਰਸ, ਜਿੱਦਾਂ ਆਪਾਂ ਚੌਰਸ ਪਲੇਨ ਪਰੌਂਠੇ ਬਣਾਉਣੇ ਆ। ਇਸ ਤਰੀਕੇ ਨਾਲ ਵੇਲ ਕੇ ਇਹਨੂੰ ਰੱਖ ਲੈਣਾ। ਹਾਂਜੀ, ਆਪਾਂ ਕੱਟਦੇ ਹਾਂ ਹੁਣ ਮੱਠੀਆਂ। ਤੇ ਮੱਠੀਆਂ ਨੂੰ ਵੇਲ ਲਿਆ ਸੀ ਆਪਾਂ ਚੌਰਸ ਪਰੌਂਠੇ ਨੂੰ, ਤੇ ਇਹਦੇ ਚੌਰਸ ਪੀਸ ਐ ਕੱਟਦੇ ਹਾਂ ਆਪਾਂ। ਇਹ ਮੱਠੀਆਂ ਬਣ ਜਾਣਗੀਆਂ ਬਿਸਕੁਟਾਂ ਵਾਂਗੂ ਸੇਮ। ਇਸ ਤਰੀਕੇ ਨਾਲ ਵੀ ਤੁਸੀਂ ਮੱਠੀਆਂ ਦੀ ਜਿਹੜੀ ਕਟਿੰਗ ਆ ਵੇਲ ਕੇ ਕਰ ਸਕਦੇ ਆ। ਲਓ ਜੀ, ਇਸ ਤਰੀਕੇ ਨਾਲ ਵੀ ਮੱਠੀਆਂ ਜਿਹੜੀਆਂ ਵਧੀਆ ਬਣਦੀਆਂ। ਪੀਸ ਕੱਟੇ ਗਏ ਆ ਚੌਰਸ, ਐਂ ਕੱਟ ਸਕਦੇ ਆ ਚੌਰਸ ਮੱਠੀਆਂ। ਹਾਂਜੀ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਕਰਦੇ ਹਾਂ ਮੱਠੀਆਂ ਫਰਾਈ। ਆਪਾਂ ਨਾ ਤਾਂ ਇਹ ਜ਼ਿਆਦਾ ਗਰਮ ਤੇਲ 'ਚ ਛੱਡਣੀਆਂ, ਨਾ ਠੰਡੇ 'ਚ, ਮੀਡੀਅਮ ਸੇਕ 'ਚ ਛੱਡਣੀਆਂ। ਇਸ ਤਰੀਕੇ ਨਾਲ ਮੱਠੀਆਂ ਜਿਹੜੀਆਂ ਆਪਾਂ ਕਰ ਲੈਣਾ ਫਰਾਈ। ਹਾਂਜੀ, ਇਸ ਤਰੀਕੇ ਨਾਲ ਇਹਦੇ ਆਪੇ ਉੱਪਰ ਆ ਜਾਂਦੀਆਂ ਮੱਠੀਆਂ। ਉਸ ਤੋਂ ਬਾਅਦ ਆਪਾਂ ਹਿਲਾਵਾਂਗੇ ਇਹਨੂੰ। ਪਹਿਲਾਂ ਮੱਠੇ ਸੇਕ 'ਚ ਛੱਡ ਕੇ ਫਿਰ ਬਹੁਤ ਵਧੀਆ ਤੇ ਖਸਤਾ ਬਣਦੀਆਂ। ਉਸ ਤੋਂ ਬਾਅਦ ਐਂ ਥੋੜ੍ਹਾ ਜਿਹਾ ਸੇਕ ਆਪਾਂ ਵਧਾ ਲੈਣਾ। ਹਾਂਜੀ, ਹੁਣ ਆਪਾਂ ਕਰਦੇ ਹਾਂ ਚੌਰਸ ਮੱਠੀਆਂ ਫਰਾਈ। ਇਹ ਆਪਾਂ ਚੌਰਸ ਐਂ ਵੇਲ ਕੇ ਕੱਟ ਕੇ ਰੱਖੀਆਂ ਸੀ, ਇਹਨਾਂ ਨੂੰ ਵੀ ਆਪਾਂ ਸੇਮ ਐਂ ਮੱਠੇ ਸੇਕ 'ਚ ਛੱਡਣਾ।
ਹਾਂਜੀ, ਇਸ ਤਰੀਕੇ ਨਾਲ ਮੱਠੇ ਸੇਕ 'ਚ ਆਪਣੇ ਆਪ ਮੱਠੀਆਂ ਦੇ ਉੱਪਰ ਆ ਜਾਂਦੀਆਂ। ਇਸ ਤਰੀਕੇ ਨਾਲ ਖਸਤਾ ਤੇ ਵਧੀਆ ਬਣਦੀਆਂ। ਹਾਂਜੀ, ਇਸ ਤਰੀਕੇ ਨਾਲ ਜਦੋਂ ਇਹ ਮੱਠੀਆਂ ਉੱਪਰ ਆ ਜਾਂਦੀਆਂ, ਉਸ ਤੋਂ ਬਾਅਦ ਆਪਾਂ ਇਹਨੂੰ ਐਂ ਹਿਲਾ ਸਕਦੇ ਹਾਂ। ਉਸ ਤੋਂ ਪਹਿਲਾਂ ਫਿਰ ਇਹ ਖਰਾਬ ਹੋ ਜਾਂਦੀਆਂ, ਸਹੀ ਨਹੀਂ ਬਣਦੀਆਂ। ਇਸ ਕਰਕੇ 2 ਮਿੰਟ ਵੇਟ ਕਰਕੇ ਫਿਰ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਪੱਕਣ ਦੇਣਾ। ਹਾਂਜੀ, ਮੱਠੀਆਂ ਫਰਾਈ ਹੋ ਗਈਆਂ, ਮੱਠੀਆਂ ਪੱਕ ਗਈਆਂ। ਇਸ ਤਰੀਕੇ ਨਾਲ ਤੁਸੀਂ ਫਰਾਈ ਕਰਨੀਆਂ ਬਿਲਕੁਲ ਬਦਾਮੀ ਕਲਰ ਦੀਆਂ। ਜਦੋਂ ਆਪਾਂ ਘੱਟ ਫਰਾਈ ਕਰਦੇ ਹਾਂ, ਕੱਚੀਆਂ ਰਹਿ ਜਾਂਦੀਆਂ। ਜੇ ਇਸ ਤੋਂ ਜ਼ਿਆਦਾ ਫਰਾਈ ਕਰਾਂਗੇ ਤਾਂ ਫਿਰ ਉਹ ਜ਼ਿਆਦਾ ਹੋ ਜਾਂਦੀਆਂ, ਫਿਰ ਉਹਨਾਂ ਦਾ ਖਾਣ ਵੇਲੇ ਕੌੜਾਪਣ ਆਉਣ ਲੱਗ ਜਾਂਦਾ। ਇਸ ਕਰਕੇ ਇਹ ਮੱਠੀਆਂ ਦਾ ਜਿਹੜਾ ਕਲਰ ਆ, ਇੱਦਾਂ ਦਾ ਹੀ ਰੱਖਣਾ।